ਕੱਲ ਨਵਾਂ ਸ਼ਹਿਰ ਤੋਂ ਇੱਕ ਫੈਮਿਲੀ ਜਿਹੜੀ ਆ ਉਹ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ ਆਈ ਸੀਗੀ ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਜਦੋਂ ਉਹ ਵਾਪਸ ਹੈਰੀਟੇਜ ਸਟਰੀਟ ਤੇ ਜਾ ਰਹੀ ਸੀ ਉਥੇ ਕੁਝ ਜਿਹੜੇ ਉਹ ਵਿਅਕਤੀ ਝਗੜ ਰਹੇ ਸੀਗੇ ਕੁਝ ਕੈਮਰੇ ਵਾਲੇ ਜਿਸ ਕੋਲ ਦੂਜੇ ਵਿਅਕਤੀ ਝਗੜੇ ਸੀਗੇ ਜਿੰਨਾਂ ਨੂੰ ਛਡਾਉਣ ਵਾਸਤੇ ਉਹ ਜਿਹੜਾ ਪਰਿਵਾਰ ਸੀ ਅੱਗੇ ਹੋਇਆ ਤੇ ਉਹਨਾਂ ਦਾ ਜਿਹੜੇ ਝਗੜ ਰਹੇ ਸੀ ਉਹਨਾਂ ਇਹਨਾਂ ਦੇ ਵੀ ਗੱਲ ਪੈ ਗਏ ਤੇ ਇਹਨਾਂ ਦੇ ਸੱਟਾ ਲਾ ਦਿੱਤੀਆਂ ਜਿਹਦੇ ਵਿੱਚ ਗੁਰਿੰਦਰ ਰਾਲ ਨੇ ਉਥੋਂ ਦੇ ਨਵੇਂ ਸ਼ਹਿਰ ਦੇ ਰਹਿਣ ਵਾਲੇ ਨੇ ਇਹ ਦਿਨਾਂ ਦੇ ਫਾਦਰ ਦੇ ਵਿੱਚ ਝਗੜੇ ਦੇ ਸੀਗੇ ਇਹਨਾਂ ਦੇ ਵੀ ਸੱਟਾਂ ਲਗੀਆਂ ਤੇ ਜਿਹਦੇ ਕਰਕੇ ਕੱਲ ਅਸੀਂ ਪਰਚਾ ਉਹਦਾ ਦੇ ਦਿੱਤਾ ਸੀਗਾ ਗਰਮਨ ਬਸੜ ਐਕਸ ਹੁੰਦੀ ਆ ਥਾਣਾ ਕਤਵਾਲੀ ਦੇ ਦਿੱਤਾ ਸੀਗਾ ਤੋਂ ਤੁਰੰਤ ਕਾਰਵਾਈ ਕਰਦਾ ਜਿਹੜੀ ਥਾਣਾ ਕਤਵਾਲੀ ਦੀ ਪੁਲਿਸ ਆ ਉਹਨੇ ਮਿਲ ਕੇ 10 12 ਘੰਟਿਆਂ ਦੇ ਵਿੱਚ ਜਿਹੜੇ ਮੇਨ ਦੋਸ਼ੀ ਆ ਤਿੰਨ ਉਹਨਾਂ ਨੂੰ ਅਰੈਸਟ ਕਰ ਲਿਆ ਉਹਨਾਂ ਨੂੰ ਅਰੈਸਟ ਬਾ ਦਿੱਤੀ ਗਿਆ ਇਹ ਜੇ ਇੱਕ ਕਰਨਾ ਕੈਪਟਨ ਕਹਿੰਦੇ ਉਹਨੂੰ ਹਾਗੜ ਦਾ ਰਹਿਣ ਵਾਲਾ ਇੱਕ ਜਿਸ ਕਰਨਿਆ ਕਟਰਾ ਪ੍ਰਜਾ ਹਥੀ ਗਿੱਡਾ ਰਹਿਣ ਵਾਲਾ ਹੈ ਤੇ ਤੀਜਾ ਜਸ਼ਪ੍ਰੀਤ ਹੈ ਉਹ ਜਿਹੜਾ ਫਤਿਹ ਸੰਗਲੋਨੀ ਦਾ ਰਹਿਣ ਵਾਲਾ ਹੈ ਤੇ ਇਹਨਾਂ ਨੂੰ ਇਹ ਪੇਛਦਾਂਤ ਕਰਾਂਗੇ ਤੇ ਅਗਲੀ ਗੱਲ ਵੇਹੀ ਚੱਲ ਰਹੀ ਹੈ